ਖਬਰ।
ਪਰ ਸਾਨੂੰ ਦੁੱਖ ਇਹ ਆ ਵੀ ਵਿੱਚ ਜ਼ੀਰੋ ਵਾਲੇ ਤਾਂ ਨਾ ਚੱਕਦੇ ਨਾ ਸਾਨੂੰ। ਕਈਆਂ ਨੇ ਪੇਪਰ ਹੀ ਨਹੀਂ ਦਿੱਤਾ, ਉਹ ਵੀ ਨਾਮ ਵਿੱਚ ਆਏ ਹੋਏ ਆ।
ਕਿੰਨੇ ਕੁ ਪ੍ਰਭਾਵਿਤ ਹੋ ਰਹੇ ਆ ਇਸ ਲਿਸਟ ਕਰਕੇ ਸਟੂਡੈਂਟ?
ਸਰ, 700 ਮੁਲਾਜ਼ਮ ਆ ਜਿਹੜੇ ਅਸੀਂ ਮਤਲਬ ਜਿਨ੍ਹਾਂ ਨੇ ਪੇਪਰ ਦਿੱਤੇ ਸੀਗੇ, ਤੇ ਉੱਥੇ ਤਾਂ ਸਾਰੇ 10-15 ਨਾਮ ਆ ਜਿਹੜੇ ਸਾਡੇ ਵਿੱਚੋਂ ਲਏ ਗਏ ਹੈਗੇ।
ਉਹ ਤਾਂ ਨੰਬਰ ਮੈਰਿਟ ਵਾਲੇ ਤਾਂ ਚੱਕੇ ਨਹੀਂ ਗਏ, ਜਿਹੜੇ ਜ਼ੀਰੋ ਵਾਲੇ ਨੰਬਰ ਸੀਗੇ, ਠੀਕ ਹੈ, ਤੇ ਜਾਂ ਜਿਨ੍ਹਾਂ ਦੀ ਸਿਫਾਰਿਸ਼ ਸੀਗੀ, ਉਹ ਇਹਨਾਂ ਨੇ ਬੰਦਿਆਂ ਨੂੰ ਵੈਰੀਫਿਕੇਸ਼ਨ ਵਾਸਤੇ ਸੱਦ ਲਿਆ ਜੀ। ਅੱਜ ਉਹ ਵੈਰੀਫਿਕੇਸ਼ਨ ਹੋਈ ਜਾਂਦੀ ਆ। ਇਸ ਤੋਂ ਅਸੀਂ ਬਹੁਤ ਨਾਰਾਜ਼ ਹਾਂ, ਅਸੀਂ ਤਿੱਖਾ ਸੰਘਰਸ਼ ਕਰਾਂਗੇ।
ਜੇ ਕਿਸੇ ਬੰਦੇ ਕੋਲ ਐਕਸਪੀਰੀਅੰਸ ਨਹੀਂ ਸੀ ਤਾਂ ਉਹਦੇ ਉਸੇ ਟਾਈਮ ਹੀ ਫਾਰਮ ਜਿਹੜੇ ਰਿਜੈਕਟ ਹੋਣੇ ਚਾਹੀਦੇ ਸੀਗੇ। ਸਾਰੇ ਬੰਦਿਆਂ ਨੇ ਫੀਸ ਵੀ ਭਰੀ ਆ, ਸਭ ਕੁਝ ਹੋਇਆ।
ਸਾਨੂੰ ਦੁੱਖ ਇਸ ਗੱਲ ਦਾ ਹੈ ਕਿ ਜਿਹੜੇ ਮਤਲਬ ਐਲੀਜੀਬਿਲਟੀ ਰੱਖਦੇ ਆ ਬੰਦੇ, ਜਿਹੜੇ ਹਾਈਐਸਟ ਨੰਬਰ ਲਿੱਤੇ ਆ, ਉਹਨਾਂ ਬੰਦਿਆਂ ਨੂੰ ਕਿਉਂ ਛੱਡਿਆ ਗਿਆ?
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Baba Farid University of Health Science ਦੇ ਵਿੱਚ ਚਾਹੇ ਕੋਈ ਕਾਉਂਸਲਿੰਗ ਹੋਵੇ ਤੇ ਜਾਂ ਕੋਈ ਭਰਤੀ ਦਾ ਮਾਮਲਾ, ਵਿਵਾਦ ਅਕਸਰ ਛਿੜ ਹੀ ਜਾਂਦਾ ਹੈ ਤੇ ਹੁਣ ਵਿਵਾਦ ਛਿੜਿਆ ਹੋਇਆ ਹੈ ਹੈਲਪਰਾਂ ਦੀ ਭਰਤੀ ਨੂੰ ਲੈ ਕੇ। 10 ਸਾਲ ਪਹਿਲਾਂ ਇਹ ਭਰਤੀ ਕੱਢੀ ਗਈ ਸੀ, ਟੈਸਟ ਲਿਆ ਗਿਆ ਸੀ ਤੇ ਹੁਣ ਇਸ ਨੂੰ ਮੁਕੰਮਲ ਕੀਤਾ ਜਾ ਰਿਹਾ ਹੈ। ਜਿਹੜੀ ਵੈਰੀਫਾਈ ਲਈ ਵਿਦਿਆਰਥੀ ਬੁਲਾਏ ਗਏ ਆ, ਉਮੀਦਵਾਰ ਬੁਲਾਏ ਗਏ ਆ ਜਿਨ੍ਹਾਂ ਨੇ ਪੇਪਰ ਦਿੱਤੇ ਸੀ, ਤੇ ਬਾਕੀ ਜਿਹੜੇ ਰਹਿ ਗਏ ਉਹਨਾਂ ਨੇ ਇਤਰਾਜ਼ ਉਠਾਇਆ ਹੈ, ਸੰਘਰਸ਼ ਦੀ ਚੇਤਾਵਨੀ ਦਿੱਤੀ ਹੈ ਤੇ ਨਾਲ ਦੀ ਨਾਲ ਦੱਸਿਆ ਹੈ ਕਿ ਜਿਹੜੇ ਵੈਰੀਫਿਕੇਸ਼ਨ ਲਈ ਬੁਲਾਏ ਗਏ ਉਮੀਦਵਾਰ ਆ, ਉਹਨਾਂ ਦੇ ਵਿੱਚ ਬਹੁਤ ਸਾਰੇ ਅਜਿਹੇ ਉਮੀਦਵਾਰ ਆ ਜਿਨ੍ਹਾਂ ਦੇ ਨੰਬਰ ਪੇਪਰ ਵਿੱਚੋਂ -0 ਆ, -19 ਆ, ਪਰ ਜਿਨ੍ਹਾਂ ਨੇ 85 85 ਨੰਬਰ ਲਏ ਉਹ ਬਾਹਰ ਖੜੇ ਆ, ਉਹਨਾਂ ਨੂੰ ਵੈਰੀਫਿਕੇਸ਼ਨ ਲਈ ਨਹੀਂ ਬੁਲਾਇਆ ਗਿਆ। ਦੂਜੇ ਪਾਸੇ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਤੇ ਇਸ ਰਿਕਰੂਟਮੈਂਟ ਕਰ ਰਹੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਸਿਰਫ ਕਾਗਜ਼ਾਂ ਦੀ ਵੈਰੀਫਿਕੇਸ਼ਨ ਹੀ ਆ ਤੇ ਕਿਸੇ ਨੂੰ ਫਾਈਨਲ ਰੱਖਿਆ ਨਹੀਂ ਗਿਆ ਹਲੇ। ਉਹਨਾਂ ਦੱਸਿਆ ਕਿ ਇੱਕ ਹਫ਼ਤੇ ਦਾ ਸਮਾਂ ਦੇ ਦਿੱਤਾ ਗਿਆ ਹੈ ਸਾਰਿਆਂ ਨੂੰ ਕਿ ਜਿਨ੍ਹਾਂ ਨੂੰ ਜੋ ਜੋ ਇਤਰਾਜ਼ ਆ, ਜਿਸ ਸੰਬੰਧੀ ਉਹਨਾਂ ਨੂੰ ਕੋਈ ਇਤਰਾਜ਼ ਆ, ਉਹ ਸਾਰੇ ਇਤਰਾਜ਼ ਆਪਣੇ ਆਨਲਾਈਨ ਇਸ website ਤੇ, ਯੂਨੀਵਰਸਿਟੀ ਦੀ website ਤੇ ਫਾਈਲ ਕਰ ਸਕਦਾ ਜਾਂ ਆ ਕੇ ਦੇ ਸਕਦਾ ਹੈ। ਉਹਨਾਂ ਦੱਸਿਆ ਕਿ ਸਾਰਾ ਕੰਮ ਆ ਜਿਹੜਾ ਇੱਕ ਬਰੀਕ ਛਾਣਨੇ ਵਿੱਚ ਦੀ ਲੰਘਣਾ ਤੇ ਫਿਰ ਇਹ ਸਾਰੀ ਕਾਰਵਾਈ ਆ ਜਿਹੜੀ ਉਹ ਪੂਰੀ ਕੀਤੀ ਜਾਣੀ ਆ। ਪਰ ਫਿਰ ਵੀ ਇਹ ਸਾਰੇ ਕਾਸੇ ਦੇ ਬਾਵਜੂਦ ਜਿਹੜੇ ਰਹਿ ਗਏ ਉਮੀਦਵਾਰ ਆ ਉਹ ਰੌਲਾ ਪਾ ਰਹੇ ਆ, ਸੰਘਰਸ਼ ਕਰਨ ਦੀ ਚੇਤਾਵਨੀ ਦੇ ਰਹੇ ਆ।
ਮਸਲਾ ਸਰ ਇਹ ਹੈ, ਬਾਬਾ ਫਰੀਦ ਹੈਲਥ ਯੂਨੀਵਰਸਿਟੀ ਵੱਲੋਂ ਹੈ, ਜੋ ਅਸੀਂ 2018 ਵਿੱਚ ਪੇਪਰ ਦਿੱਤਾ ਸੀਗਾ। ਇਹਨਾਂ ਨੇ ਮਤਲਬ ਵੀ ਰਿਜ਼ਲਟ 2024 ਵਿੱਚ ਕੱਢਿਆ ਸਾਡਾ ਤੇ ਉਸ ਤੋਂ ਬਾਅਦ 14 ਵਿੱਚ ਅਸੀਂ ਇਹ ਸਾਰੀਆਂ ਵੈਕੈਂਸੀਆਂ ਭਰੀਆਂ ਸੀਗੀਆਂ। 18 ਵਿੱਚ ਸਾਡਾ ਪੇਪਰ ਹੋਇਆ ਤੇ 2024 ਚ ਇਹਨਾਂ ਨੇ ਰਿਜ਼ਲਟ ਆਊਟ ਕੀਤਾ ਸੀ। ਉਹਦੇ ਵਿੱਚੋਂ ਕਾਫੀ ਸਾਡੇ ਵਰਕਰਾਂ ਦੇ ਕਾਫੀ ਅੱਛੇ ਨੰਬਰ ਸੀਗੇ ਤੇ ਅੱਜ ਪਰਸੋਂ ਸਾਨੂੰ ਪਤਾ ਲੱਗਿਆ ਕਿ 27 ਤਰੀਕ ਨੂੰ, ਸੌਰੀ, ਪਤਾ ਲੱਗਿਆ ਕਿ ਇਹਨਾਂ ਨੇ ਲਿਸਟ ਬਣਾ ਲਈ ਹੈ ਸਾਰਿਆਂ ਨੇ ਤੇ ਲਿਸਟ ਵਿੱਚ ਕਿਸੇ ਵੀ ਮਤਲਬ ਜਿਨ੍ਹਾਂ ਦੇ ਵੀ ਹਾਈਐਸਟ ਨੰਬਰ ਹੈ, ਕਿਸੇ ਨੂੰ ਵੀ ਨਾਮ ਨਹੀਂ ਹੈ ਲਿਸਟ ਵਿੱਚ ਕਿਸੇ ਦਾ ਵੀ। ਮਤਲਬ ਜਿਨ੍ਹਾਂ ਬੰਦਿਆਂ ਦੇ ਸਾਡਿਆਂ ਦੇ ਨਾਮ ਆਏ ਆ, ਸਾਨੂੰ ਇਸ ਚੀਜ਼ ਦਾ ਦੁੱਖ ਨਹੀਂ ਹੈ ਕਿ ਉਹ ਮੁਲਾਜ਼ਮਾਂ ਦੇ ਨਾਮ ਆ ਗਏ ਨੇ, ਜ਼ੀਰੋ ਮਾਈਨਸ ਵਾਲਿਆਂ ਦੇ ਵੀ ਮਤਲਬ ਹੈਗੇ ਨੇ ਵਿੱਚ, ਬਟ ਸਾਨੂੰ ਦੁੱਖ ਇਸ ਗੱਲ ਦਾ ਹੈ ਕਿ ਜਿਹੜੇ ਮਤਲਬ ਐਲੀਜੀਬਿਲਟੀ ਰੱਖਦੇ ਆ ਬੰਦੇ, ਜਿਹੜੇ ਹਾਈਐਸਟ ਨੰਬਰ ਲਿੱਤੇ ਆ, ਉਹਨਾਂ ਬੰਦਿਆਂ ਨੂੰ ਕਿਉਂ ਛੱਡਿਆ ਗਿਆ? ਸਾਡਾ ਸਿਰਫ ਮਤਲਬ ਇਹ ਸਭ ਨੂੰ ਸਾਡਾ ਇੱਕ ਹੀ ਕੁਐਸਚਨ ਹੈ ਕਿ ਉਹਨਾਂ ਬੰਦਿਆਂ ਦਾ ਕੀ ਕਸੂਰ ਸੀਗਾ।
ਤੁਸੀਂ ਇਸ ਸੰਬੰਧੀ ਮਿਲੇ ਕਿਸੇ ਨੂੰ?
ਅਸੀਂ ਗਏ ਸੀ ਯੂਨੀਵਰਸਿਟੀ, ਮਾਨਯੋਗ ਸੀਗੇ ਉੱਥੇ ਅਫਸਰ ਜਿਹੜੇ, ਉਹਨਾਂ ਨੂੰ ਅਸੀਂ ਮਿਲੇ। ਉਹਨਾਂ ਨੇ ਬੜਾ ਹੀ ਸੋਹਣੇ ਤਰੀਕੇ ਨਾਲ ਸਾਨੂੰ ਇਹ ਕਹਿਤਾ ਕਿ ਮੈਡਮ, ਤੁਹਾਡੇ ਤਾਂ ਜੁਆਇਨਿੰਗ 2016 ਵਿੱਚ ਹੈ ਤੇ ਅਸੀਂ 14 ਦਾ ਐਕਸਪੀਰੀਅੰਸ ਨਾਲ, 13 ਦਾ ਸੌਰੀ, ਨਾਲ ਲਾਇਆ ਇੱਕ ਸਾਲ ਦਾ। ਸਾਡੇ ਕੋਲੇ ਉਸ ਵਕਤ ਐਕਸਪੀਰੀਅੰਸ ਸਰਟੀਫਿਕੇਟ ਨਹੀਂ ਸੀਗਾ ਕਿਉਂਕਿ ਮੈਂ ਇੱਥੇ ਜੌਬ ਨਹੀਂ ਸੀ ਕਰਦੀ ਉਸ ਟਾਈਮ। ਅਦਰਵਾਈਜ਼ ਇਹਨਾਂ ਨੇ ਪੋਸਟਾਂ ਕੱਢੀਆਂ ਸੀ ਤਾਂ ਸਰ ਅਸੀਂ ਭਰੀਆਂ ਨਾ, ਸਾਡੀ ਕੀ ਗਲਤੀ ਆ?
ਪਿਛਲੀ ਵਾਰ ਇਹਨਾਂ ਨੇ 2014 ਚ ਪੋਸਟਾਂ ਕੱਢੀਆਂ ਸੀਗੀਆਂ, ਜਿਹੜੀਆਂ ਕਿ ਸਾਰਿਆਂ ਨੇ ਫਿਲ ਕੀਤੀਆਂ ਸੀਗੀਆਂ, ਤੇ 2018 ਚ ਸਾਡਾ ਪੇਪਰ ਹੋਇਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਹੁਣ ਰਿਜ਼ਲਟ ਜਾਰੀ ਕੀਤਾ ਗਾ। ਜਿਹੜਾ ਰਿਜ਼ਲਟ ਜਾਰੀ ਕੀਤਾ, ਉਹਦੇ ਤੋਂ ਅਸੀਂ ਸੰਤੁਸ਼ਟ ਨਹੀਂ ਹੈਗੇ। ਕਾਰਨ ਕਿ ਕਈ ਤਾਂ ਹਾਈਐਸਟ ਆ ਜਿਹੜੇ, ਜਿਵੇਂ ਪਹਿਲਾਂ ਮੈਡਮ ਬੋਲ ਕੇ ਗਏ ਹੈਗੇ, ਉਹਨਾਂ ਦੇ 85 ਨੰਬਰ ਸੀ, ਉਹ ਵੀ ਫਿਰਦੇ ਹੈਗੇ, ਤੇ ਕਈ ਜਿਹੜੇ ਜ਼ੀਰੋ ਵਾਲੇ, ਉਹ ਵੀ ਉਹਨਾਂ ਨੇ ਦੋ ਤਿੰਨ ਜਾਣੇ ਪਾਏ ਹੋਏ ਆ। ਇਦਾਂ ਦੇ ਵੀ ਹੈਗੇ ਆ ਵੀ ਜਿਨ੍ਹਾਂ ਨੇ ਪੇਪਰ ਹੀ ਨਹੀਂ ਦਿੱਤਾਗਾ। ਤੇ ਫਿਰ ਜੇ ਅਸੀਂ ਮਤਲਬ ਇਸ ਫਾਰਮ ਭਰਨ ਦੇ ਯੋਗ ਹੀ ਨਹੀਂ ਸੀ, ਫਿਰ ਸਾਡੇ ਆਨਲਾਈਨ ਫਾਰਮ ਕਿਉਂ ਭਰੇ ਗਏ? ਆਨਲਾਈਨ ਫਾਰਮ ਰਿਜੈਕਟ ਹੋ ਜਾਂਦੇ, ਸਾਨੂੰ ਕੋਈ ਪ੍ਰੋਬਲਮ ਨਹੀਂ ਸੀ। ਪਰ ਜਿਵੇਂ ਹੁਣ ਇੱਥੇ ਅਸੀਂ ਇੰਨੇ ਚਿਰ ਦੇ ਜੌਬ ਕਰਦੇ ਆ, ਨਾ ਇਹਨਾਂ ਨੇ ਕੋਈ ਐਕਸਪੀਰੀਅੰਸ ਦੇਖਿਆ ਨਾ ਕੁਛ।
ਜਿਹੜੇ ਪੇਪਰ 'ਚ ਨਹੀਂ ਬੈਠੇ ਸੀ, ਉਹਨਾਂ ਨੂੰ ਵੀ ਬੁਲਾਇਆ ਗਿਆ?
ਹਾਂਜੀ।
ਤੇ ਜਿਹੜੇ ਇਹਦੇ 'ਚ ਮਾਈਨਸ ਮਾਰਕਿੰਗ ਸੀਗੀ, ਕੁਝ ਮਾਈਨਸ ਵਾਲੇ ਵੀ ਆ?
ਮਾਈਨਸ ਵਾਲੇ ਵੀ ਤਿੰਨ ਚਾਰ ਜਾਣੇ ਹੈਗੇ, ਉਹ ਵੀ ਆਏ ਗਏ ਆ ਵਿੱਚ।
ਨਹੀਂ, ਇਹਨਾਂ ਨੇ ਬੁਲਾਏ ਆ ਕਿ ਵੈਸੇ ਆਏ ਆ?
ਨਹੀਂ ਸਰ, ਉਹ ਲਿਸਟ ਬਣੀ ਹੈਗੀ, ਲਿਸਟ ਬਣੀ ਆ ਸਰ, ਵੀ ਸਾਨੂੰ ਕੋਈ ਕਲੀਅਰ ਨਹੀਂ ਕਰ ਰਿਹਾ ਹੈਗਾ।
ਨਾਮ ਪਿਆ ਸਰ।
ਜੇ ਅਸੀਂ ਜਿੱਥੋਂ ਵੀ ਇੱਥੋਂ ਮੈਡੀਕਲ ਚ ਵੀ ਕਿਸੇ ਨੂੰ ਕਈ ਵਾਰ ਪੁੱਛਿਆ ਹੈਗਾ, ਜਾਂ ਜਿਵੇਂ ਹੁਣ ਵੀਸੀ ਸਰ ਨਾਲ ਵੀ ਕਈ ਮੈਡਮ ਇਹਨਾਂ ਦੀ ਰਾਧਾ ਦੀ ਗੱਲ ਹੋਈ ਸੀਗੀ, ਉਹ ਵੀ ਕਹਿ ਰਹੇ ਆ ਵੀ ਸਾਨੂੰ ਨਹੀਂ ਪਤਾ ਗਾ, ਇਹ ਹਾਈ ਕੋਰਟ ਦੀ ਲਿਸਟ ਹੈਗੀ।
ਤੇ ਨੰਬਰ ਸਾਡੇ ਵੀ ਵਧੀਆ ਆਏ ਹੋਏ ਆ ਸਭ ਦੇ, ਬਟ ਇਹਨਾਂ ਨੇ ਪੋਸਟਾਂ ਤਾਂ 2014 ਚ ਕੱਢੀਆਂ ਸੀਗੀਆਂ, ਬਟ ਜਦੋਂ ਪੋਸਟਾਂ ਦੇ ਵਿੱਚ ਇਹਨਾਂ ਨੇ 1 ਈਅਰ ਐਕਸਪੀਰੀਅੰਸ ਜ਼ਰੂਰ ਲਿਖਿਆ, ਬਟ ਐਕਸਪੀਰੀਅੰਸ ਦਾ ਕੋਈ ਟਾਈਮ ਨਹੀਂ ਲਿਖਿਆ ਵੀ ਕਿੰਨੇ ਤੋਂ ਕਿਹੜੇ ਸਾਲ ਦਾ ਹੋਣਾ ਚਾਹੀਦਾ ਜਾਂ ਕੁਝ ਵੀ ਆ। ਜਦੋਂ ਪੋਸਟਾਂ ਭਰੀਆਂ ਗਈਆਂ, ਸਭ ਦੀਆਂ ਆਨਲਾਈਨ ਭਰੀਆਂ ਗਈਆਂ ਸੀਗੀਆਂ। ਜੇ ਕਿਸੇ ਬੰਦੇ ਕੋਲ ਐਕਸਪੀਰੀਅੰਸ ਨਹੀਂ ਸੀ ਤਾਂ ਉਹਦੇ ਉਸੇ ਟਾਈਮ ਹੀ ਫਾਰਮ ਜਿਹੜੇ ਰਿਜੈਕਟ ਹੋਣੇ ਚਾਹੀਦੇ ਸੀਗੇ। ਸਾਰੇ ਬੰਦਿਆਂ ਨੇ ਫੀਸ ਵੀ ਭਰੀ ਆ, ਸਭ ਕੁਝ ਹੋਇਆ, ਬਟ ਹੁਣ ਜੋ ਵੀ ਆ ਮੈਰਿਟ ਦੇ ਆਧਾਰ ਤੇ ਕਿਸੇ ਵੀ ਬੰਦੇ ਨੂੰ ਨਹੀਂ ਚੱਕਿਆ ਗਿਆ।
ਓਨੇ ਸਾਲ ਅਸੀਂ ਇੱਥੇ ਹੀ ਕੱਢੇ ਆ, ਇਹੀ ਵੇਟ 'ਚ ਬੈਠੇ ਆ, ਕਦੇ ਨਾ ਕਦੇ ਕੋਈ ਨਾ ਕੋਈ ਸੋਲੂਸ਼ਨ ਤਾਂ ਹੋਊਗਾ। ਸਾਰੇ ਹੀ ਅਸੀਂ ਆਊਟਸੋਰਸ ਦੇ ਉੱਤੇ ਆ ਜਿੰਨੇ ਵੀ ਮੁਲਾਜ਼ਮ।
ਸਾਨੂੰ ਸਰ ਦੁੱਖ ਕੋਈ ਨਹੀਂਗਾ ਵੀ ਸਾਡੇ ਆਪਦੇ ਭੈਣ ਭਰਾ ਹੈਗੇ, ਮੇਰੇ ਤਾਂ ਖੁਦ ਦਾ ਬ੍ਰਦਰ ਹੈਗਾ ਵੀ ਉਹ ਜਿਹੜੇ ਆਏ ਹੈਗੇ, ਨਾਮ ਆਏ ਆ, ਪਰ ਸਾਨੂੰ ਦੁੱਖ ਇਹ ਆ ਵੀ ਵਿੱਚ ਜ਼ੀਰੋ ਵਾਲੇ ਤਾਂ ਨਾ ਚੱਕਦੇ ਨਾ ਸਾਨੂੰ।
ਕਈਆਂ ਨੇ ਪੇਪਰ ਵੀ ਨਹੀਂ ਦਿੱਤਾ।
ਕਈਆਂ ਨੇ ਪੇਪਰ ਹੀ ਨਹੀਂ ਦਿੱਤਾ, ਉਹ ਵੀ ਨਾਮ ਵਿੱਚ ਆਏ ਹੋਏ ਆ।
ਕਿੰਨੇ ਕੁ ਪ੍ਰਭਾਵਿਤ ਹੋ ਰਹੇ ਆ ਇਸ ਲਿਸਟ ਕਰਕੇ ਸਟੂਡੈਂਟ?
ਸਰ, 700 ਮੁਲਾਜ਼ਮ ਆ ਜਿਹੜੇ ਅਸੀਂ ਮਤਲਬ ਜਿਨ੍ਹਾਂ ਨੇ ਪੇਪਰ ਦਿੱਤੇ ਸੀਗੇ, ਤੇ ਉੱਥੇ ਤਾਂ ਸਾਰੇ 10-15 ਨਾਮ ਆ ਜਿਹੜੇ ਸਾਡੇ ਵਿੱਚੋਂ ਲਏ ਗਏ ਹੈਗੇ, ਮਤਲਬ ਕੁਛ ਅੰਡਰ ਵਾਲੇ ਆ, ਕੁਛ ਦੂਸਰੇ ਆਊਟਸੋਰਸਿੰਗ ਵਾਲੇ ਆ, ਤੇ ਬਾਕੀ ਤਾਂ ਪ੍ਰਭਾਵਿਤ ਹੀ ਆ। ਹੁਣ ਸਾਨੂੰ ਤਾਂ ਫੀਲਿੰਗ ਹੀ ਹਟ ਗਈ ਆ ਪਾਸ ਹੋਣ ਦੀ।
700 ਵਿੱਚੋਂ ਕਿਸੇ ਨੂੰ ਨਹੀਂ ਲਿਆ?
ਤੇ ਥੋੜੇ ਜਾਣੇ ਹੀ ਆ ਜੀ ਗਿਣਤੀ ਦੇ।
ਤੇ ਜਿਹੜੇ
ਉਹਨਾਂ ਵਿੱਚੋਂ ਫੇਲ ਵੀ ਹੈ ਜਿਹੜੇ, ਉਹ ਵੀ ਲੈ ਗਏ ਆ, ਜਿਨ੍ਹਾਂ ਨੇ ਪੇਪਰ ਨਹੀਂ ਦਿੱਤਾ ਉਹ ਵੀ ਲੈ ਗਏ, ਕੁਝ ਯੂਨੀਵਰਸਿਟੀ ਅੰਡਰ ਕੰਮ ਕਰਦੇ ਸੀ
ਕੁਝ ਯੂਨੀਵਰਸਿਟੀ ਦੇ ਅੰਦਰ 'ਚ ਕੰਮ ਕਰਦੇ ਪਏ ਨੇ, ਉਹਨਾਂ ਨੂੰ।
ਰਿਜ਼ਲਟ ਦਾ ਇੱਕ ਸਾਈਡ ਤੇ ਰੱਖਤਾ ਉਹਨਾਂ ਨੇ, ਰਿਜ਼ਲਟ ਨੂੰ ਇੱਕ ਸਾਈਡ ਤੇ ਰੱਖਤਾ।
ਉਹ ਵੀ ਲੈ ਗਏ। ਮਤਲਬ ਸਾਨੂੰ ਇਹ ਹੈ ਵੀ ਸਾਨੂੰ ਕਲੀਅਰ ਤਾਂ ਕਰਨ ਵੀ ਇਹ ਇਹਨਾਂ ਨੇ ਐਕਸਪੀਰੀਅੰਸ ਚੱਕਿਆ, ਕੀ ਕੀਤਾ ਕੀ ਨਹੀਂ ਕੀਤਾ, ਕਿਹੜੀ ਮੈਰਿਟ ਬਣੀ ਆ। ਹੁਣ ਯੂਨੀਵਰਸਿਟੀ ਜਿਹੜੇ ਪੇਪਰ ਪੂਪਰ ਹੁੰਦੇ ਨੇ, ਮੈਰਿਟ ਬਣ ਕੇ ਆਉਂਦੀ ਹੈ, ਪਰ ਇਹਨਾਂ ਨੇ ਕੁਝ ਕਲੀਅਰ ਹੀ ਨਹੀਂ ਕਰ ਰਹੇ ਹੈਗੇ।
ਇਹਨਾਂ ਦਾ ਪੇਪਰ ਆਇਆ ਸੀਗਾ ਜੀ 2018 ਚ ਦਿੱਤਾ ਸੀਗਾ। ਉਹਨਾਂ ਦਾ ਜਦੋਂ ਰਿਜ਼ਲਟ ਆਇਆ ਜੀ, ਰਿਜ਼ਲਟ ਦੀ ਮੈਰਿਟ ਆ ਉਹ ਮੇਰੇ ਹੱਥ 'ਚ ਆ। ਜੋ ਇਹ ਮੈਰਿਟ ਸੀਗੀ ਉਹ ਤਾਂ ਨੰਬਰ ਮੈਰਿਟ ਵਾਲੇ ਤਾਂ ਚੱਕੇ ਨਹੀਂ ਗਏ, ਜਿਹੜੇ ਜ਼ੀਰੋ ਵਾਲੇ ਨੰਬਰ ਸੀਗੇ, ਠੀਕ ਹੈ, ਤੇ ਜਾਂ ਜਿਨ੍ਹਾਂ ਦੀ ਸਿਫਾਰਸ਼ ਸੀਗੀ, ਉਹ ਇਹਨਾਂ ਨੇ ਬੰਦਿਆਂ ਨੂੰ ਵੈਰੀਫਿਕੇਸ਼ਨ ਵਾਸਤੇ ਸੱਦ ਲਿਆ ਜੀ। ਅੱਜ ਉਹ ਵੈਰੀਫਿਕੇਸ਼ਨ ਹੋਈ ਜਾਂਦੀ ਆ। ਇਸ ਤੋਂ ਅਸੀਂ ਬਹੁਤ ਨਾਰਾਜ਼ ਹਾਂ, ਅਸੀਂ ਤਿੱਖਾ ਸੰਘਰਸ਼ ਕਰਾਂਗੇ।
ਜਿਹੜਾ ਪਹਿਲਾਂ ਰਿਜ਼ਲਟ ਹੋਰ ਸੀ, ਹੁਣ ਹੋਰ?
ਤੇ ਪਹਿਲਾ ਰਿਜ਼ਲਟ ਜਿਹੜਾ ਸੀਗਾ ਜੀ, ਉਹਨਾਂ ਦੀ ਮੈਰਿਟ ਆ ਜਿਹੜੀ ਇਹਨਾਂ ਨੇ ਬਣਾਈ ਹੋਰ ਬੱਚਿਆਂ ਦੀ, ਠੀਕ ਹੈ ਜੀ, ਉਹ ਜਿਹੜੇ ਜ਼ੀਰੋ ਵਾਲੇ ਆ ਉਹ ਵੀ ਚੱਕੇ ਗਏ ਆ, ਤੇ ਜਿਹੜੇ ਮਤਲਬ ਕਿ ਜਿਨ੍ਹਾਂ ਨੇ ਪੇਪਰ ਨਹੀਂ ਦਿੱਤਾ ਉਹ ਵੀ ਚੱਕੇ ਗਏ ਆ।
ਵੀ ਲਿਸਟ ਦੁਬਾਰਾ ਤੋਂ ਬਣਾਈ ਜਾਵੇ, ਜਿਹਦੇ ਵਿੱਚ ਕਿ ਐਲੀਜੀਬਲ ਬੰਦੇ ਲਏ ਜਾਣ, ਨਾ ਕਿ ਜਿਨ੍ਹਾਂ ਦੇ ਮਾਈਨਸ ਨੰਬਰ ਹੈਗੇ ਆ ਉਹਨਾਂ ਨੂੰ ਲਿਆ ਜਾਵੇ। ਤੇ ਜਿਵੇਂ ਕਿ ਸਰਕਾਰ ਕਹਿੰਦੀ ਹੈਗੀ ਆ ਵੀ ਅਸੀਂ ਕਰਪਸ਼ਨ ਖਤਮ ਕਰਤੀ ਆ, ਇਸ ਲਿਸਟ ਨੂੰ ਵੇਖ ਕੇ ਤਾਂ ਇੱਦਾਂ ਲੱਗਦਾ ਵੀ ਜਿਵੇਂ ਕਿ ਸਾਰੇ ਸਿਫਾਰਸ਼ੀ ਬੰਦੇ ਆ ਜਾਂ ਪੈਸਾ ਲੈ ਕੇ ਲਿਸਟ ਤਿਆਰ ਕੀਤੀ ਗਈ ਆ।
ਇਹ ਰਿਕਰੂਟਮੈਂਟ ਜਿਹੜੀ ਸੀ, ਇਹਦੀ ਐਡਵਰਟੀਜ਼ਮੈਂਟ 2014 ਵਿੱਚ ਆਈ ਸੀ। ਇਹਦੇ ਵਿੱਚ 90 ਹੈਲਪਰਸ ਦੀ ਰਿਕਰੂਟਮੈਂਟ ਦਾ ਸੀ ਤੇ ਇਹ 2018 ਵਿੱਚ ਪੇਪਰ ਕੰਡਕਟ ਹੋਇਆ ਤੇ ਰਿਜ਼ਲਟ ਡਿਕਲੇਅਰ ਹੋਇਆ 2023 ਵਿੱਚ। ਤੇ ਇਹਦੇ ਵਿੱਚ ਜਿਹੜੇ ਹੈਲਪਰਸ ਦਾ ਐਡਵਰਟੀਜ਼ਮੈਂਟ ਦੇ ਅਕੋਰਡਿੰਗ ਡਾਕੂਮੈਂਟ ਵੈਰੀਫਿਕੇਸ਼ਨ ਚੱਲ ਰਿਹਾ, ਉਹਦੇ ਵਿੱਚ 1 ਸਾਲ ਦਾ ਐਕਸਪੀਰੀਅੰਸ ਹੈਲਪਰ ਦਾ ਮੰਗਿਆ ਸੀ, ਜਿਹੜਾ 2014 ਵਿੱਚ ਕੰਪਲੀਟ ਹੋਣਾ ਚਾਹੀਦਾ ਸੀ। ਤੇ ਸਾਰਾ ਜਿਹੜਾ ਡਾਕੂਮੈਂਟ ਵੈਰੀਫਿਕੇਸ਼ਨ ਹੈ, ਉਹ ਐਡਵਰਟੀਜ਼ਮੈਂਟ ਦੇ ਅਕੋਰਡਿੰਗ ਹੀ ਚੱਲ ਰਿਹਾ। ਹਲੇ ਅਪਾਇੰਟਮੈਂਟ ਲੈਟਰ ਨਹੀਂ ਇਸ਼ੂ ਕੀਤੇ ਗਏ ਤੇ ਅਗਰ ਕਿਸੇ ਨੂੰ ਕੋਈ ਆਬਜ਼ਰਵੇਸ਼ਨ ਹੈ ਮੈਰਿਟ ਵਿੱਚ ਤੇ ਉਹ ਵੈਬਸਾਈਟ ਤੇ ਸਾਨੂੰ ਭੇਜ ਸਕਦੇ ਨੇ ਤੇ ਉਹਦੇ ਵਾਸਤੇ ਇੱਕ ਹਫ਼ਤੇ ਦਾ ਟਾਈਮ ਦਿੱਤਾ ਜਾਏਗਾ ਤੇ ਅਪਾਇੰਟਮੈਂਟ ਲੈਟਰ ਹਲੇ ਨਹੀਂ ਇਸ਼ੂ ਹੋ ਰਹੇ।
ਪਰ ਉਹ